ਨਫਰੀ ਜਿਹੜੀ ਹੈਗੀ ਉਹ ਰਾਤੀ ਗਸ਼ਤ ਤੇ ਨਾਕੇ ਲਾਉਂਦੀ ਹੈ। ਸੋ ਅੱਜ keeping in mind Baisakhi festival and ਸੋ ਸਾਡੇ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਆਫੀਸਰਸ, ਅਸੀਂ ਇੱਕ ਇੱਕ ਸੀਨੀਅਰ ਆਫੀਸਰ ਇੱਕ ਜ਼ਿਲ੍ਹੇ ਨੂੰ ਅਲਾਟ ਕੀਤਾ ਹੈ। ਸੋ ਇੱਕ ਵੱਡੇ ਪੱਧਰ ਤੇ ਅਸੀਂ ਨਾਈਟ ਡੋਮੀਨੇਸ਼ਨ Operation ਕਰ ਰਹੇ ਹਾਂ। ਸੋ ਉਹ ਅਚਨਚੇਤ ਮੈਂ ਜਲੰਧਰ, I thought I'll also come and just have a look at what is happening at the ground level.
ਅ, ਕਿਉਂਕਿ ਤੁਸੀਂ ਜ਼ਿਕਰ ਕਰ ਰਹੇ ਹੋ ਸਰ ਵਿਸਾਖੀ ਦਾ, ਕੀ ਕੋਈ ਡਿਫਾਈਨ ਅਲਰਟ ਵੀ ਹੈਗਾ ਵਿਸਾਖੀ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ, ਜੋ ਇੰਨਾ ਪੰਜਾਬ ਪੁਲਿਸ ਵੱਲੋਂ ਇੰਨੀ ਵੱਡੀ ਮੁਹਿੰਮ ਛੇੜੀ ਗਈ ਹੈ ਹੁਣ?
ਦੇਖੋ ਜੀ, ਅਸੀਂ ਅਲਰਟਸ ਆਰ ਆਲਸੋ there, ਕਿਉਂਕਿ ਕਾਫੀ ਜਿਹੜਾ ਹੈਗਾ ਇਹ ਜਿਹੜਾ ਸਾਡਾ ਇੰਟਰਨੈਸ਼ਨਲ ਬਾਰਡਰ ਹੈ, ਜਿਹੜਾ ਪਾਕਿਸਤਾਨ ਕਾਫੀ ਸਰਗਰਮ ਹੈ। ਸੋ ਪਾਕਿਸਤਾਨ ਵੱਲੋਂ, ਪਾਕਿਸਤਾਨ ਦੀ ਆਈਐਸਆਈ ਵੱਲੋਂ ਭਾਰਤ ਦੇ ਵਿੱਚ ਡਿਸਟਰਬੈਂਸਸ ਕਰਨ ਦੀ ਪੂਰੀ ਕੋਸ਼ਿਸ਼ ਹੈਗੀ। ਸੋ ਪੰਜਾਬ ਪੁਲਿਸ ਉਹਦੇ ਲਈ ਗੀਅਰਡ ਅਪ ਹੈਗੀ ਕਿ ਜਿਹੜੇ ਪੰਜਾਬ ਨੂੰ ਸੁਰੱਖਿਅਤ ਤੇ ਮਹਿਫੂਜ਼ ਅਸੀਂ ਰੱਖਾਂਗੇ, ਤੇ ਉਸ ਲਈ ਸਾਡੀ ਜਿਹੜੀ ਅਹ, ਇਹ ਜਿਹੜੀ night domination is part of that ongoing exercise.
Happy Pasia ਹੋਏ, ਚਾਹੇ ਸ਼ਹਿਜ਼ਾਦ ਭੱਟੀ ਹੋਵੇ, ਚਾਹੇ ਅ, ਜਿਹੜੇ ਬੰਬੇ ਦੇ ਇੰਨੇ ਵੱਡੇ ਘਟਨਾ ਨੂੰ ਅੰਜਾਮ ਦੇਣ ਵਾਲੇ ਗੈਂਗਸਟਰ ਹੋਣ, ਇਹਨਾਂ ਸਾਰਿਆਂ ਦਾ ਨੈਕਸਸ ਅੱਜ ਪੰਜਾਬ ਪੁਲਿਸ ਨੇ ਦੱਸਿਆ ਕਿ ਇਹ ਇਕੱਠੇ ਹੋ ਰਹੇ ਨੇ, ਜਿਹੜਾ ਬੜਾ ਖਤਰਨਾਕ ਪੰਜਾਬ ਲਈ ਸਾਬਤ ਹੋ ਸਕਦਾ, ਤੇ ਪੰਜਾਬ ਪੁਲਿਸ ਕਿਵੇਂ ਟੈਕਲ ਕਰੇਗੀ ਉਹਨਾਂ ਨੂੰ?
ਦੇਖੋ ਜੀ, ਇਹ ਜਿਹੜੇ ਇਸ ਤਰ੍ਹਾਂ ਦੇ ਐਲੀਮੈਂਟਸ ਹੈਗੇ, Punjab Police is fully capable of dealing with them. We have dealt with them in the past. ਤੇ ਹਜੇ ਵੀ ਸਾਡੀ ਜਿਹੜੀ ਇੰਟੈਲੀਜੈਂਸ ਕਲੈਕਸ਼ਨ ਮਸ਼ੀਨਰੀ ਹੈਗੀ, ਉਹ ਐਕਟਿਵ ਹੈਗੀ। ਸਾਡਾ ਸਾਰੀ ਏਜੰਸੀਜ਼ ਨਾਲ ਸਾਡਾ ਚੰਗਾ ਤਾਲਮੇਲ ਹੈ, ਐਡਜੋਇਨਿੰਗ ਸਟੇਟਸ ਨਾਲ ਸਾਡਾ ਤਾਲਮੇਲ ਹੈਗਾ, ਬੀਐਸਐਫ ਦੇ ਨਾਲ। ਤੋਂ ਅਸੀਂ ਸਾਰੇ ਇਕੱਠੇ ਹੋ ਕੇ ਜਿਹੜੇ ਨੈਸ਼ਨਲ ਸਿਕਿਉਰਿਟੀ ਨੂੰ ਅਸੀਂ ਇਸ ਨੂੰ ਇੱਕ ਇੱਕ ਬਹੁਤ ਸਿਨਰਜਾਈਜ਼ਡ ਤਰੀਕੇ ਨਾਲ ਇਸ ਨੂੰ ਹੈਂਡਲ ਕਰ ਰਹੇ ਹਾਂ।
ਇਹ ਕਿਹਾ ਜਾ ਸਕਦਾ ਡਰੱਗਸ Operation ਜਿਹੜੀ ਕਰ ਰਹੀ ਹੈ ਪੰਜਾਬ ਪੁਲਿਸ, ਉਹਦੇ ਕਰਕੇ ਆਈਐਸਆਈ ਦਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ?
ਦੇਖੋ, ਬੌਖਲਾਹਟ ਤੇ ਹੁੰਦੀ ਹੈ ਜੀ ਜਦੋਂ ਉਹਨਾਂ ਦੀ ਇਨਕਮ ਘਟੀ ਹੈ, ਕਿਉਂਕਿ ਸਾਡੇ ਕੋਲ ਬੜੀ ਬੜੀ ਕਨਫਰਮਡ ਰਿਪੋਰਟਸ ਹੈਗੀਆਂ ਕਿ ਜਿਹੜੀ ਸਟਰੀਟ ਪ੍ਰਾਈਸ ਹੈ ਡਰੱਗਸ ਦੀ, ਉਹ ਵਧੀ ਹੈ, ਡਰੱਗਸ ਦੀ ਅਵੇਲੇਬਿਲਟੀ ਘਟੀ ਹੈ, ਕਿ ਜਿਹੜੇ ਜਿਹੜੇ ਸਾਡੇ ਕੂਰੀਅਰਸ ਡਰੱਗਸ ਜਿਹੜੇ ਕਨਸਾਈਨਮੈਂਟਸ ਚੱਕਦੇ ਹੈ, ਉਹ ਉਹ ਹੁਣ ਹਿਚਕਦੇ। ਇਨਫੈਕਟ ਜਿਹੜੇ ਡਰੋਨ ਕਨਸਾਈਨਮੈਂਟਸ we, there is a shift towards smaller drones. So all this ਜਿਹੜਾ ਇੱਕ ਇਕਨੋਮਿਕ ਮਾਡਲ ਹੈ which is thriving on the drugs trade, ਉਸ ਨੂੰ ਇੱਕ ਵੱਡਾ ਸੈਟਬੈਕ ਪਹੁੰਚਿਆ। ਆਫ ਕੋਰਸ ਇਹ ਸਾਡੇ ਲਈ ਵੀ ਚੈਲੰਜ ਹੈ ਕਿ ਇਸ ਨੂੰ ਅੱਗੇ ਜਾਰੀ ਰੱਖਣਾ ਹੈ, ਸੋ that ਇਹ ਜਿਹੜੀ ਇਸ ਤੋਂ ਇਕਨੋਮਿਕ ਪ੍ਰੋਫਿਟ ਹੈ, ਤਾਂ ਹੀ ਸਾਡਾ ਬਹੁਤ ਜ਼ਿਆਦਾ ਜ਼ੋਰ ਜਿਹੜੇ ਹਵਾਲਾ ਨੈਟਵਰਕਸ ਨੂੰ ਬਸਟ ਕਰਨ ਤੇ ਹੈਗਾ।
ਤੁਹਾਡੀ ਜਿਸ ਤਰ੍ਹਾਂ ਸਰ ਤੁਸੀਂ ਦੱਸਿਆ ਕਿ ਡਰੱਗ ਟ੍ਰੈਫਿਕਿੰਗ ਨੂੰ ਰੋਕਣ ਲਈ ਜਾਂ ਜੋ ਤੁਹਾਡੀ ਐਂਟੀ ਡਰੱਗ ਡਰਾਈਵ ਚੱਲ ਰਹੀ ਹੈ, ਉਹਨੂੰ ਲੈ ਕੇ ਇਹ ਬਹੁਤ ਸਾਰੇ ਇਸ ਤਰ੍ਹਾਂ ਦੇ ਇਨਸੀਡੈਂਟ ਦਿਖ ਰਹੇ ਨੇ, ਚਾਹੇ ਉਹ ਗ੍ਰੇਨੇਡ ਅਟੈਕਸ ਹੋਣ ਜਾਂ ਲਾਅ ਐਂਡ ਆਰਡਰ ਸਥਿਤੀ ਨਾਲ ਬਹੁਤ ਸਾਰੇ ਅ, ਜੋ ਵੀ ਇਸ਼ੂਜ਼ ਹੋਏ ਨੇ, ਇਹਨੂੰ ਲੈ ਕੇ ਪੰਜਾਬ ਦੀ ਪਬਲਿਕ ਦੇ ਵਿੱਚ ਜੋ ਇੱਕ ਥ੍ਰੈਟ ਪਰਸੈਪਸ਼ਨ ਬਣੀ, ਉਹਨੂੰ ਬਤੌਰ ਡੀਜੀਪੀ ਅੱਜ ਤੁਸੀਂ ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ ਤੁਸੀਂ ਚੈਕਿੰਗ ਵੀ ਕਰ ਰਹੇ ਹੋ, ਜੋ ਮਾਹੌਲ ਬਣਿਆ ਹੋਇਆ, ਤੁਸੀਂ ਅੱਜ ਪੰਜਾਬ ਦੀ ਪਬਲਿਕ ਨੂੰ ਕੀ ਐਡਰੈਸ ਕਰਨਾ ਚਾਹੋਗੇ?
ਮੈਂ ਪਬਲਿਕ ਨੂੰ ਕਹਾਂਗਾ ਜੀ, you should feel secure and safe.
ਤੇ ਇਕੱਠੇ ਇਕੱਠੇ ਹੋ ਕੇ ਪਬਲਿਕ ਤੇ ਪੁਲਿਸ ਅਸੀਂ ਪੰਜਾਬ ਨੂੰ ਐਬਸੋਲੂਟਲੀ ਸੇਫ ਰੱਖਾਂਗੇ।
ਜਲੰਧਰ ਬਾਰੇ ਕੀ ਇਨਪੁਟ ਹੈ?
ਜਿਹੜਾ ਡਰੱਗਸ ਦੀ ਜਿਹੜੀ ਫੰਡਿੰਗ ਹੋ ਰਹੀ ਹੈ
ਜਲੰਧਰ ਦੇ ਵਿੱਚ ਪਿੱਛੇ ਜੇ ਗ੍ਰੇਨਾਈਡ ਅਟੈਕ ਹੋਇਆ, ਉਸ ਨੂੰ ਲੈ ਕੇ ਕੋਈ ਅਲਰਟ ਹੈ ਜਾਂ ਕੁਝ ਹੈ ਕਿ ਤੁਹਾਨੂੰ ਲੱਗਦਾ ਹੈ ਜਿਹੜੀ ਫ੍ਰਿਸਕਿੰਗ ਹੈ ਉਸ ਕਰਕੇ ਤੇ ਨਹੀਂ ਹੈ, ਕਿਵੇਂ?
ਨਹੀਂ, ਅਹ ਦੇਖੋ ਜੀ, ਇੱਕ ਓਵਰਆਲ ਅਸੀਂ ਜਲੰਧਰ ਦੀ ਦੇ ਲੋਕਾਂ ਨੂੰ ਮੈਂ ਮੈਸੇਜ ਦੇਣਾ ਚਾਹਾਂਗਾ ਕਿ you are secure, Punjab Police ਤੁਹਾਡੇ ਨਾਲ ਹੈ। ਸੋ ਇਸ ਲਈ ਵੀ ਅਸੀਂ ਚਾਹੁੰਦੇ ਕਿ ਸਾਡੀ ਇੱਕ ਵਿਜ਼ੀਬਲ ਪ੍ਰੈਜ਼ੈਂਸ ਸਾਡੀ ਸੜਕਾਂ ਤੇ ਹੋਣੀ ਚਾਹੀਦੀ, ਬਟ ਅਦਰਵਾਈਜ਼ ਅਸੀਂ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ, ਉਹ ਇੱਕ ਐਡਵਾਂਸ ਸਟੇਜ ਤੇ ਤੇ ਅਸੀਂ ਸਾਰਿਆਂ ਸਾਰੀ ਏਜੰਸੀਜ਼ ਦੇ ਨਾਲ ਤਾਲਮੇਲ ਬਣਾ ਕੇ ਤੇ ਅਸੀਂ ਸ- ਇੱਕ ਸਾਇੰਟੀਫਿਕ ਤਰੀਕੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਛੇਤੀ ਅਸੀਂ ਜਿਹੜੀ ਹੈਗੀ ਉਸ ਨੂੰ ਮੁਕੰਮਲ ਕਰਾਂਗੇ।
ਸਰ, ਜਿਹੜਾ ਕਾਲੇ ਸਰ, ਉਹ ਬੰਦਾ
ਇੱਕ ਆਰਗੇਨਾਈਜ਼ ਕ੍ਰਾਈਮ ਨੂੰ ਲੈ ਕੇ ਬੜੀ ਗੱਲ ਹੁੰਦੀ ਹੈ ਪੰਜਾਬ ਦੇ ਵਿੱਚ ਕਿ ਆਰਗੇਨਾਈਜ਼ ਕ੍ਰਾਈਮ ਹੋ ਰਿਹਾ ਆ, ਔਰ ਜਿਵੇਂ ਕਿਹਾ ਭਾਜੀ ਨੇ ਪੁੱਛਿਆ ਵੀ ਹੈਪੀ ਪਰਸ਼ੀਆ ਹੋਵੇ, ਜੀਸ਼ਾਨ ਅਖਤਰ ਹੋਣ, they being gathered for a big thing, ਤੇ ਕਿਵੇਂ ਕਿਵੇਂ ਇਸ ਨੂੰ ਬਸਟ ਕਰਨਾ ਹੈ, ਕੁਝ ਹੈ?
Shahzad Bhatti.
ਦੇਖੋ ਜੀ ਦੇਖੋ ਜੀ ਕਾਫੀ ਅਸੀਂ ਆਰਗੇਨਾਈਜ਼ ਕ੍ਰਾਈਮ ਤੇ ਸਾਡੇ ਕਾਫੀ ਸਾਡਾ ਸਕਸੈਸ ਰਿਹਾ ਹੈ। ਅਸੀਂ ਜਿਹੜੇ ਜਿਹੜੇ ਇਹਨਾਂ ਦੇ ਮੈਪਿੰਗ ਕਰਕੇ ਜਿਹੜੇ ਡਿਫਰੈਂਟ ਨੈਟਵਰਕਸ ਹੈ, ਉਹਨਾਂ ਨੂੰ ਮੈਪ ਕੀਤਾ ਹੈ, ਜਿਹੜੇ ਇਹਨਾਂ ਦੇ ਬਾਹਰ ਬੈਠੇ ਨੋਡਸ ਹੈਗੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਹੈ ਤੇ ਉਹਨਾਂ ਦੇ ਜਿਹੜੇ ਇੱਥੇ ਜਿਹੜੇ ਅਹ, ਜਿਹੜੇ ਲੋਕ ਕੰਟੈਕਟ ਦੇ ਵਿੱਚ, ਉਹਨਾਂ ਦੇ ਖਿਲਾਫ ਬਹੁਤ ਕੰਸਰਟਡ ਐਕਸ਼ਨ ਹੋਇਆ।
ਫਰੇਮ ਸਹੀ ਹੈ। ਅ, ਕੋਟ ਮੁਹੰਮਦ ਖਾਂ ਪਿੰਡ ਦੇ ਵਿੱਚ ਇੱਕ ਬੜੀ ਅ, ਮੰਦਭਾਗੀ ਘਟਨਾ ਵਾਪਰੀ, ਜਿਵੇਂ ਐਸਆਈ ਚਰਨਜੀਤ ਸਿੰਘ ਸ਼ਹੀਦ ਹੋਏ ਉੱਥੇ। ਉਹਨੂੰ ਲੈ ਕੇ ਤੁਹਾਡੀ ਹੁਣ ਤੱਕ ਇਨਵੈਸਟੀਗੇਸ਼ਨ, ਅਠਾਰਾਂ ਲੋਕ ਕਿਹਾ ਜਾ ਰਹੇ ਕਿ ਅਰੈਸਟ ਕਰ ਰਹੇ ਨੇ। ਕਿਵੇਂ ਸਰ ਉਹ ਉਸ ਘਟਨਾ ਨੂੰ ਤੁਸੀਂ ਦੇਖ ਰਹੇ ਹੋ ਔਰ ਅੱਗੇ ਕੀ ਐਕਸ਼ਨ ਹੋ ਸਕਦੇ ਨੇ ਉਸ ਪਰ?
ਇਹ ਉਹ ਦੇਖੋ ਜੀ, ਬਹੁਤ ਅਨਫੋਰਚੂਨੇਟ ਇਨਸੀਡੈਂਟ ਸੀ ਕਿ ਸਾਡਾ ਇੱਕ ਬਹਾਦਰ ਪੰਜਾਬ ਪੁਲਿਸ ਦਾ ਮੈਂਬਰ ਸ਼ਹੀਦ ਹੋਇਆ। ਇਨਫੈਕਟ ਮੈਂ ਕੱਲ ਉਹਨਾਂ ਦਾ ਸੰਸਕਾਰ ਵੀ ਅਟੈਂਡ ਕਰਾਂਗਾ ਤੇ ਅਸੀਂ ਜਿਹੜਾ ਉਹ- ਉਹਨਾਂ ਦੇ ਪਰਿਵਾਰ ਦੇ ਨਾਲ, ਪੁਲਿਸ ਇੱਕ ਫੈਮਿਲੀ ਹੈ, ਅਸੀਂ ਉਹਨਾਂ ਦੇ ਨਾਲ ਖੜੇ ਹੈਗੇ।
ਜੀ।
ਸੀਐਮ ਸਾਹਿਬ ਨੇ ਵੀ ਅਨਾਉਂਸ ਕੀਤਾ ਹੈ ਜਿਹੜਾ ਐਕਸ ਗ੍ਰੇਸ਼ੀਆ, ਅਸੀਂ ਪਰਿਵਾਰ ਦਾ ਪੂਰਾ ਧਿਆਨ ਰੱਖਾਂਗੇ। ਇਨਵੈਸਟੀਗੇਸ਼ਨ ਦੇ ਵਿੱਚ ਜੇ ਕੋਈ ਵੀ ਇਨਵੋਲਵਡ ਹੈ, ਉਸ ਦੇ ਖਿਲਾਫ ਜੋ ਲੀਗਲ ਕਾਰਵਾਈ ਹੈ, ਉਹ ਕੀਤੀ ਜਾਊਗੀ।
ਇੱਕ ਇੱਕ ਮੈਸੇਜ ਬੜਾ ਰੋਂਗ ਜਾਂਦਾ ਇਸੇ ਘਟਨਾ ਨੂੰ ਲੈ ਕੇ ਵੀ ਅ, ਦੋ ਪਰਿਵਾਰ ਸੀਗੇ ਆਪਸ 'ਚ ਹੀ, ਉਹ ਖਹਿ ਗਏ ਔਰ ਇੱਕ ਇੱਕ ਐਸਆਈ ਦਾ ਜਿਹੜਾ ਆ ਮਰਡਰ ਕਰ ਦਿੱਤਾ। ਮਤਲਬ ਇਸ ਨੂੰ ਕਿਵੇਂ, ਮਤਲਬ ਇਹ ਇਹ ਕਿਵੇਂ ਜਿਹੜਾ ਆ ਰਿਲਾਇਬਲ ਹੋਏਗਾ ਵੀ?
ਦੇਖੋ ਜੀ, ਇਹਦਾ ਮੈਂ ਮਤਲਬ ਇਨਵੈਸਟੀਗੇਸ਼ਨ is ongoing, ਸੋ ਮੈਂ ਵੀ ਇਸ ਤੇ ਮੇਰਾ ਬਹੁਤ ਜ਼ਿਆਦਾ ਕਮੈਂਟ ਕਰਨਾ ਠੀਕ ਨਹੀਂ, ਪਰ ਇਹਦਾ ਇੱਕ ਪਰਸਪੈਕਟਿਵ ਇਹ ਵੀ ਹੈਗਾ ਕਿ ਦੋ ਗਰੁੱਪਾਂ ਦੀ ਲੜਾਈ ਸੀ, ਕੋਈ ਇੱਕ ਆਰਗੇਨਾਈਜ਼ਡ ਅਟੈਕ ਜਾਂ ਪੁਲਿਸ ਨੂੰ ਘਾਤ ਲਾ ਕੇ ਨਹੀਂ ਮਾਰਿਆ। ਸੋ ਉੱਥੇ ਪੁਲਿਸ ਇੰਟਰਵੀਨ ਕਰਨ ਗਈ, ਉਸ ਦੇ ਵਿੱਚ ਜਿਹੜੀ ਜਿਹੜਾ ਇੱਕ ਝਗੜਾ ਹੋ ਰਿਹਾ ਸੀ, ਉਸ ਦੇ ਵਿੱਚ ਉਹ ਸ਼ਹੀਦ ਹੋਏ।
ਅੱਛਾ
ਸਰ, ਪੰਜਾਬ ਦਾ ਇੱਕ ਵੱਡਾ ਇਸ਼ੂ ਕਾਂਸਟੇਬਲ ਅਮਨਦੀਪ ਕੌਰ ਨੂੰ ਵੀ ਲੈ ਕੇ ਬਣਿਆ ਹੋਇਆ ਕਿ ਜਿਸ ਤਰ੍ਹਾਂ ਦੀ ਡਰਾਈਵ ਤੁਸੀਂ ਛੇੜੀ ਹੋਈ ਹੈ, ਉਹ ਜ਼ਰੂਰ ਕਿ ਪੰਜਾਬ ਪੁਲਿਸ ਦੇ ਜੇ ਕੋਈ ਬਲੈਕ ਸ਼ੀਪ ਸੀਗੇ, ਉਹਨਾਂ ਤੱਕ ਵੀ ਤੁਹਾਡੇ ਹੱਥ ਪਹੁੰਚੇ, ਉਹਨੂੰ ਲੈ ਕੇ ਵੀ ਇੱਕ ਇਸ਼ੂ ਬਣਿਆ ਹੋਇਆ ਹੈ। ਉਸ ਕੇਸ ਸੰਬੰਧੀ ਹੁਣ ਕੀ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਅੱਗੇ ਇਨਵੈਸਟੀਗੇਸ਼ਨ ਕਿੱਥੇ ਤੱਕ ਜਾ ਸਕਦੀ ਹੈ?
ਦੇਖੋ ਜੀ, ਉਸ ਅਗੇਨ ਜਿਵੇਂ ਮੈਂ ਕਿਹਾ, ਜਿਹੜਾ investigation is the purview of the local police, so but otherwise ਸਾਡੇ ਇਨਸਟਰਕਸ਼ਨਸ ਬਹੁਤ ਕਲੀਅਰ ਹੈ ਕਿ ਕੋਈ ਵੀ ਪੰਜਾਬ ਪੁਲਿਸ ਦਾ ਆਫੀਸਰ ਜੇ ਜੇ ਡਰੱਗਸ ਦੇ ਵਿੱਚ ਇਨਵੋਲਵਡ ਹੈ, ਕਿਸੇ ਹੋਰ ਜੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵਡ ਹੈ, ਤੇ ਜੋ ਟ੍ਰੀਟਮੈਂਟ ਕ੍ਰਿਮੀਨਲਸ ਨਾਲ ਹੋਊਗਾ, ਉਹੀ ਟ੍ਰੀਟਮੈਂਟ ਕੰਸਰਨਡ ਆਫੀਸਰ ਨਾਲ ਹੋਊਗਾ।
ਯੈਲੋ ਜਿਹੜਾ
ਲਾਅ।
ਸਰ ਸਰ ਇੱਕ ਇੱਕ ਗੱਲ ਇਹ ਵੀ ਕਹੀ ਜਾ ਰਹੀ ਆ ਵੀ ਤੁਹਾਡਾ
ਪੀਲਾ ਪੰਜਾ ਸਰ, ਬੁਲਡੋਜ਼ਰ ਦਾ ਨੂੰ ਲੈ ਕੇ ਕੁਝ ਲੀਡਰਸ ਜਿਹੜੇ ਨੇ, ਉਹ ਕਹਿ ਰਹੇ ਨੇ ਕਿ ਅਮਨਦੀਪ ਕੌਰ ਦੇ ਘਰ ਦੇ ਵੀ ਬੁਲਡੋਜ਼ਰ ਚੱਲਣਾ ਚਾਹੀਦਾ, ਪੀਲਾ ਪੰਜਾ ਉੱਥੇ ਵੀ ਚੱਲਣਾ ਚਾਹੀਦਾ। ਤਾਂ ਜਿਸ ਤਰ੍ਹਾਂ ਦਾ ਐਕਸ਼ਨ ਕ੍ਰਿਮੀਨਲਸ ਤੇ ਬਾਕੀ ਕ੍ਰਿਮੀਨਲਸ ਤੇ ਹੋ ਰਿਹਾ ਹੈ, ਕੋਈ ਵੀ ਬਲੈਕ ਸ਼ੀਪ ਜੇ ਪੰਜਾਬ ਪੁਲਿਸ ਦੇ ਵਿੱਚ ਵੀ ਮਿਲਦੀ ਆ, ਸੇਮ ਟਰੀਟ ਕੀਤਾ ਜਾਏਗਾ ਉਹਨਾਂ ਨੂੰ ਵੀ?
ਦੇਖੋ ਜੀ, ਜਿੱਥੋਂ ਤੱਕ ਇਹ ਜਿਹੜਾ frankly law is very clear, ਜਿਹੜਾ ਐਨਡੀਪੀਐਸ ਐਕਟ ਦੇ ਵਿੱਚ ਪੁਲਿਸ ਦੇ ਕੋਲ ਕੋਈ ਪਾਵਰਸ ਨਹੀਂ ਹੈ ਡਿਮੋਲੀਸ਼ਨ। ਸੋ ਇਸ ਦੇ ਵਿੱਚ ਪੁਲਿਸ ਦਾ ਜਿਹੜੇ ਡਿਮੋਲੀਸ਼ਨਸ ਹੋ ਰਹੇ ਹੈ, ਜਿਹੜੀ ਕੰਸਰਨਡ ਏਜੰਸੀ ਹੈ, ਮੰਨ ਲਓ ਕਿਤੇ ਗਵਰਨਮੈਂਟ ਲੈਂਡ ਤੇ ਕੋਈ ਐਨਕਰੋਚਮੈਂਟ ਹੈ ਕਿਤੇ ਕੋਈ, ਉਸ ਨੂੰ due process of law follow ਕਰਕੇ ਜਿਹੜੇ ਕੰਸਰਨ ਡਿਪਟੀ ਕਮਿਸ਼ਨਰਸ ਹੈਗੇ ਜਾਂ ਬੀਡੀਪੀਓਜ਼ ਹੈਗੇ, ਉਹ ਜਦੋਂ ਪੁਲਿਸ ਅਸਿਸਟੈਂਸ ਮੰਗਦੇ, ਸੋ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਕਿ ਜਿਹੜੇ ਕੰਸਰਨ ਪਾਰਟੀ ਨੂੰ ਨੋਟਿਸ ਦੇਣ ਤੋਂ ਬਾਅਦ, ਸੋ ਡਿਊ ਪ੍ਰੋਸੀਜਰ ਦੇ ਮੁਤਾਬਿਕ ਜਦੋਂ ਪੁਲਿਸ ਦੀ ਹੈਲਪ ਮੰਗੀ ਜਾਂਦੀ ਹੈ, ਉਹ ਦਿੱਤੀ ਜਾਂਦੀ ਹੈ। ਸਾਡਾ ਜਿਹੜਾ ਨਾਈਟ ਡੋਮੀਨੇਸ਼ਨ ਆਪਰੇਸ਼ਨ ਹੁੰਦਾ ਹੈ, ਉਹ ਰੋਜ਼ ਰਾਤ ਨੂੰ ਸਾਰੇ ਸਾਰੇ ਜ਼ਿਲ੍ਹਿਆਂ 'ਚ ਇੱਕ ਡਿਫਾਈਨਡ ਨਫਰੀ ਜਿਹੜੀ ਹੈਗੀ, ਉਹ ਰਾਤੀ ਗਸ਼ਤ ਤੇ ਨਾਕੇ ਲਾਉਂਦੀ ਹੈ। ਸੋ ਅੱਜ keeping in mind Baisakhi festival and ਸੋ ਸਾਡੇ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਆਫੀਸਰਸ, ਅਸੀਂ ਇੱਕ ਇੱਕ ਸੀਨੀਅਰ ਆਫੀਸਰ ਇੱਕ ਜ਼ਿਲ੍ਹੇ ਨੂੰ ਅਲਾਟ ਕੀਤਾ ਹੈ। ਸੋ ਇੱਕ ਵੱਡੇ ਪੱਧਰ ਤੇ ਅਸੀਂ ਨਾਈਟ ਡੋਮੀਨੇਸ਼ਨ ਆਪਰੇਸ਼ਨ ਕਰ ਰਹੇ ਹਾਂ। ਸੋ ਉਹ ਅਚਨਚੇਤ ਮੈਂ ਜਲੰਧਰ, I thought I'll also come and just have a look at what is happening at the ground level.